ਸੰਗਤੇ ਨੀ ਮੇਰਾ ਨਾਂ ਗੁਜਰੀ ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ ਮੈਂ ਗੁਜਰ-ਗੁਜਰ ਕੇ ਗੁਜਰੀ ਹਾਂ ਸੰਗਤੇ ਨੀ ਮੇਰਾ ਨਾਂ ਗੁਜਰੀ ਮੇਰਾ 9 ਸਾਲ ਦਾ ਪੁੱਤਰ ਸੀ ਜਦ ਪਤੀ ਧਰਮ ਲਈ ਲੜਨ ਗਿਆ ਉਹ ਦਿਲੀ ਸ਼ਹਿਰ ਦੀਆਂ ਰਾਵਾਸੀ ਹਿੰਦ ਧਰਮ ਦੀ ਰੱਖਿਆ ਕਰਨ ਗਿਆ ਜਦ ਤੱਕ ਅਸੀਸ ਨੇ ਅੱਖੀਆਂ ਨੇ ਹੋ ਹੋ ਜਦ ਤੱਕ ਅਸੀਸ ਨੇ ਅੱਖੀਆਂ ਨੇ ਇੱਕ ਵਾਰੀ ਮੈਂ ਉਸ ਥਾਂ ਗੁਜ਼ਰੀ ਮੈਂ ਗੁਜ਼ਰ ਗੁਜ਼ਰ ਕੇ ਗੁਜ਼ਰੀ ਹਾਂ ਸੰਗਤੈ ਨਹੀਂ ਮੇਰਾ ਨਾਂ ਗੁਜ਼ਰੀ ਕਿ ਮੈਂ ਇਕ ਵਾਰੀ ਨਹੀਂ ਗੁਜ਼ਰੀ ਕਈ ਵਾਰੀ ਗੁਜਰੀ ਆਂ ਕਦੇ ਇਸ ਥਾਂ ਗੁਜ਼ਰੀ ਆਂ ਕਦੇ ਉਸ ਥਾਂ ਗੁਜ਼ਰੀ ਆਂ ਮੇਰੇ ਵੱਡੇ ਪੋਤਿਆਂ ਚਮਕੌਰ ਗੜੀ ਵਿੱਚ ਲੜਦਿਆਂ ਸ਼ਹੀਦਿਆਂ ਪਾਦਤੀਆਂ ਓ ਪਿਆਸੇ ਲੜਦੇ ਸ਼ਹੀਦ ਹੋਏ ਹੈ ਦੋ ਬੂੰਦਾ ਪਾਣੀ ਨਾ ਦਿੱਤੀਆਂ ਜੋ ਕਦੇ ਨਾ ਮੁੜ ਕੇ ਆਉਣੀ ਸੀ ਹੋ ਜੋ ਕਦੇ ਨਾ ਮੁੜ ਕੇ ਆਉਣੀ ਸੀ ਮੇਰੇ ਘਰ ਚੋਂ ਐਸੀ ਸ਼ਾਮ ਗੁਜ਼ਰੀ ਮੈਂ ਗੁਜਰ ਗੁਜਰ ਕੇ ਗੁਜਰੀ ਹਾਂ ਸੰਗ ਤੇਨੀ ਮੇਰਾ ਨਾਂ ਗੁਜਰੀ ਮੈਂ ਠੰਡੇ ਬੁਰਜ ਵਿੱਚ ਪੋਤਿਆਂ ਨੂੰ ਸਾਰੀ ਰਾਤ ਸਮਝਾਉਂਦੀ ਰਹੀ ਕਾਦੇ ਜ਼ੁਲਮੀਆ ਤੇ ਚੁੱਕ ਜਾਇਓ ਨਾ ਮੈਂ ਇਹੋ ਸਬਕ ਸਿਖਾਉਂਦੀ ਰਹੀ ਜਦ ਪੋਤੇ ਮੇਰੇ ਸ਼ਹੀਦ ਹੋਏ ਹੋ ਜਦ ਪੋਤੇ ਮੇਰੇ ਸ਼ਹੀਦ ਹੋਏ ਫਿਰ ਆਪਣੇ ਆਪ ਮੈਂ ਤਾਂ ਗੁਜ਼ਰੀ ਮੈਂ ਗੁਜ਼ਰ-ਗੁਜ਼ਰ ਕੇ ਗੁਜ਼ਰੀ ਹਾਂ ਸੰਗਤੇ ਨਹੀਂ ਮੇਰਾ ਨਾਂ ਗੁਜਰੀ ਸੰਗਤੇ ਨਹੀਂ ਮੇਰਾ ਨਾਂ ਗੁਜਰੀ ਸੰਗਤੇ ਨਹੀਂ ਮੇਰਾ ਨਾਂ ਗੁਜਰੀ ਮੈਂ ਗੋਪਿੰਦ ਸਿੰਘ ਦੀ ਮਾਂ ਗੁਜਰੀ ਮੈਂ ਗੁਜ਼ਰ-ਗੁਜ਼ਰ ਕੇ ਗੁਜਰੀ ਹਾਂ ਸੰਗ ਤੇਨੀ ਮੇਰਾ ਨਾ ਗੁਜਰੀ ਮੇਰਾ 9 ਸਾਲ ਦਾ ਪੁੱਤਰ ਸੀ ਜਦ ਪਤੀ ਧਰਮ ਲਈ ਲੜਨ ਗਿਆ ਉਹ ਦਿੱਲੀ ਸ਼ਹਿਰ ਦੀ ਆਵਾਸੀ ਹਿੰਦ ਧਰਮ ਦੀ ਰੱਖਿਆ ਕਰਨ ਗਿਆ ਜਦ ਤੱਕ ਅਸੀਸ ਨ ਅੱਖੀਆਂ ਨੇ ਦੱਤੱਕਿਆ ਸੀ ਸੇਨਯਕੀਆਂ ਨੇ ਇੱਕ ਵਾਰੀ ਮੈਂ ਉਸ ਥਾਂ ਗੁਜਰੀ ਮੈਂ ਗੁਜਰ ਗੁਜਰ ਕੇ ਗੁਜਰੀ ਹਾਂ ਸੰਗਤੈ ਨਹੀਂ ਮੇਰਾ ਨਾਂ ਗੁਜਰੀ ਕਿ ਮੈਂ ਇੱਕ ਵਾਰੀ ਨਹੀਂ ਗੁਜਰੀ ਕਈ ਵਾਰੀ ਗੁਜਰੀ ਆ ਕਦੇ ਇਸ ਥਾਂ ਗੁਜਰੀਆਂ ਕਦੇ ਉਸ ਥਾਂ ਗੁਜਰੀਆਂ ਮੇਰੇ ਵੱਡੇ ਪੋਤਿਆਂ ਚਮਕੌਰ ਗੜੀ ਵਿੱਚ ਲੜਦਿਆਂ ਸ਼ਹੀਦਿਆਂ ਪਾਦਤੀਆਂ ਉਹ ਪਿਆਸੇ ਲੜਦੇ ਸ਼ਹੀਦ ਹੋਏ ਦੋਬੁੰਦਾ ਪਾਣੀ ਨਾ ਦਿੱਤੀਆਂ ਜੋ ਕਦੇ ਨਾ ਮੁੜਕੇ ਆਉਣੀ ਸੀ ਹੋ ਜੋ ਕਦੇ ਨਾ ਮੁੜਕੇ ਆਉਣੀ ਸੀ ਮੇਰੇ ਘਰ ਚੋਂ ਐਸੀ ਸ਼ਾਂ ਗੁਜ਼ਰੀ ਮੈਂ ਗੁਜ਼ਰ ਗੁਜ਼ਰ ਕੇ ਗੁਜ਼ਰੀ ਹਾਂ ਸੰਗ ਤੇਨੀ ਮੇਰਾ ਨਾਂ ਗੁਜ਼ਰੀ ਮੈਂ ਠੰਡੇ ਬੁਰਜ ਵਿੱਚ ਪੋਤਿਆਂ ਨੂੰ ਸਾਰੀ ਰਾਤ ਸਮਝਾਉਂਦੀ ਰਹੀ ਕਾਦੇ ਜ਼ੁਲਮੀਆ ਤੇ ਚੁੱਕ ਜਾਇਓ ਨਾ ਮੈਂ ਇਹੋ ਸਬਕ ਸਿਖਾਉਂਦੀ ਰਹੀ ਜਦ ਪੋਤੇ ਮੇਰੇ ਸ਼ਹੀਦ ਹੋਏ ਹੋ ਜਦ ਪੋਤੇ ਮੇਰੇ ਸ਼ਹੀਦ ਹੋਏ ਫਿਰ ਆਪਣੇ ਆਪ ਮੈਂ ਤਾਂ ਗੁਜ਼ਰੀ ਮੈਂ ਗੁਜ਼ਰ ਗੁਜ਼ਰ ਕੇ ਗੁਜ਼ਰੀ ਹਾਂ ਸੰਗ ਤੇ ਨਹੀਂ ਮੇਰਾ ਨਾਂ ਗੁਜ਼ਰੀ ਸੰਗ ਤੇ ਨਹੀਂ ਮੇਰਾ ਨਾਂ ਗੁਜ਼ਰੀ